ਆਈ ਵੀ ਕਿਸੇ ਘਰੋਂ ਆਏ।
ਨਾ ਆਪਣੀ ਹੀ ਹੈ।
ਆਈ ਨਹੀਂ ਪੂਰੀ ਕਿਹੜਾ ਜੰਮੀ ਆ ਇਹ ਘਰੇ।
ਜੰਮੀ ਵਰਗੀ ਹੋਈ ਹੈ, ਛੋਟੀ ਜਿਹੀ ਪਾਲੀ।
ਯਾ ਲਾਂਦਾ ਰਾ ਦੇਖ ਯਾਰ ਇਹਨਾਂ ਨੇ ਯਾਰ।
ਨਹੀਂ ਜੀ ਨਹੀਂ, ਬਸ ਐ ਤੂੰ ਥੱਲੇ ਮੈਂ ਕਿੱਥੇ ਜਾਊਂਗਾ ਫੇਰ ਸਾਹ ਵੀ ਨਹੀਂ ਆਉਣਾ ਜੇ ਤੂੰ ਥੱਲੇ ਫੇਰ ਹੋ ਗਿਆ ਮੈਂ।
ਤੂੰ ਆਪਦੀ ਰੋਟੀ ਰੱਖ ਕੇ ਨਹੀਂ ਸਾਂਭਦਾ ਹੋਊਗਾ ਆਪਾਂ ਤਾਂ ਕਹਿੰਦੇ ਯਾਰ ਇਹ ਕੰਮ- ਕੀ ਹੋ ਗਿਆ ਮਾਪਾ ਨੂੰ?
ਨਹੀਂ ਆਉਂਦਾ ਜੀ ਫੇਰ।
ਆ ਕਰੀ ਬੰਦ।
ਉਹ ਲੜਦੀ ਆ ਵੀ ਕਿੰਨੇ ਇੰਨੇ ਪੈਸੇ ਕਿਉਂ ਘੱਟ ਮੰਗ ਲਏ। ਮੈਂ ਕਿਹਾ ਚੱਲ ਹੁਣ ਮੰਡੀ ਜਾ।
ਚੱਲ ਜੇ ਤੁਸੀਂ ਆਪਦੀ ਲੜਾਈ ਭਗਵਾਨ ਲੜਾ ਲੜੋ ਨਾ, ਆਖਰ ਤੂੰ ਰੋਟੀ ਖਾਣੀ ਆ ਵਿਚਾਰੀ ਤੂੰ ਕਿਤੇ ਹੋਰ
ਹਾਂ, ਨਾ ਨਾ ਲੜਨ ਵਾਲੀ ਗੱਲ ਨਹੀਂ।
ਹਾਂ
ਚੱਲ ਨਹੀਂ ਨਹੀਂ
ਛਾਪਾ ਛੜੀ
ਬਸ ਠੀਕ, ਲਿਖਾਈ ਕਰਾਊ ਆਪੇ ਹੁਣ।
ਲਿਖਾਈ ਆਪੇ ਕਰਾਊ ਇਹ।
ਹੋਰ।
ਲਿਖਾਈ ਤਾਂ ਫਰੀ ਆ ਵੀਰੇ, ਲਿਖਾਈ ਦਾ ਕੋਈ
ਫਰੀ ਨਹੀਂ, ਸੌ ਲੈਂਦੇ ਨੇ।
ਦੋ ਸੌ ਲਾਗਾ ਫਰੀ ਫਰੀ ਕੋਈ ਨਹੀਂ
ਬਸ ਛੋੜ ਦੇ ਵਿੱਚ ਹੋ ਜੂ, ਛੋੜ ਚ ਹੋ ਜੂ।
ਹੈ। ਕੋਈ ਨਾ ਕਿਉਂ ਕਿੰਨਾ ਖੜੇ ਆ?
ਅੱਠ ਦੀ ਹੈਗੀ ਹੈ।
ਪੰਦਰਾਂ ਦੀ ਹੈ,
ਪੰਦਰਾਂ ਦੀ ਆ।
ਪੰਦਰਾਂ ਦੀ ਹੈ।
ਆਹ ਦੇਖੋ ਵਿਕਦੀ ਹੈ ਨਾ ਹੁਣ ਤੇ ਪੱਟ ਤਾਂ ਦੇਖ ਲੈ।
ਉਹ ਬੇਗਨ ਕਹਿੰਦਾ ਕੋਈ ਰਹਿੰਦੀ ਚੀਜ਼ ਆ, ਇਹਦਾ ਮਿੱਟੀ ਵਿਕੀ ਜਾਂਦੀ, ਇਹਦਾ ਫਿਰ ਬਾਣਾ ਖਾਣ ਚ ਆਉਂਦੀ ਚੀਜ਼ ਆ।
ਤਾਂ ਫੇਰ ਤਾਂ ਫੇਰ ਚੀਜ਼ ਤਾਂ ਦੇਖੋ ਜੀ ਚੀਜ਼।
ਗੱਲ ਕਰਾਂ ਵੀ ਨਾਲ ਤੇਰੀ ਪੰਦਰਾਂ ਦੀ ਯਾਰ।
ਨਿੱਕੇ ਕੰਨ ਵੀ ਨਿੱਕੇ ਨਿੱਕੇ ਨੇ, ਕੱਦ ਵੀ ਠੀਕ ਆ।
ਜੋ ਇਹਨੇ ਇੱਕ ਤਾਂ ਲੈ ਲਈ ਯਾਰ ਪਈਆਂ ਯਾਰ, ਇੱਕ ਹੋਰ ਲੈਣੀ ਯਾਰ, ਮਹਾ ਦੋਨਾਂ ਜੀ ਲੱਗਾ ਰਹੂ।
ਵਾਹ ਲੈ
ਜੇ ਅੱਗੇ ਦੇਣੇ ਤੂੰ ਹਿਸਾਬ ਨਾਲ ਫਿਰ ਤੇਰੀ ਪਵਾ ਦਿੰਦਾ।
ਤੇਰਾਂ ਤੋਂ ਘੱਟ ਨਹੀਂ।
ਥੱਲੇ ਆ, ਥੱਲੇ ਹੋ, ਥੱਲੇ ਆ, ਦੋ ਡੰਡੇ ਥੱਲੇ ਹੋਰ ਆ।
ਮੈਂ ਥੱਲੇ ਫਿਰ ਉਹ
ਹਾਂ,
ਹੁਣ ਤਾਂ ਹੁਣ ਜ਼ੋਰ ਲੱਗ ਗਿਆ ਪੂਰਾ।
ਜ਼ੋਰ ਲੱਗ ਗਿਆ ਕਹਿੰਦਾ ਪੂਰਾ।
ਹਾਂ, ਹੁਣ ਤਾਂ ਪੂਰੇ
ਕਾਨੂੰਨ ਥੋੜੀ ਹੋਰ ਵੀ ਐ, ਇੱਕਣ ਦਾ ਗੱਲ ਹੋਰ ਹੁੰਦੀ ਆ, ਪੈਸੇ ਨਾਲ ਮਾੜੀ ਗਰਮੀ ਜੀ ਵੱਧ ਆ ਜਾਂਦੀ ਹੁੰਦੀ ਆ।
ਨੌ ਹਜ਼ਾਰ ਦੀ ਪੱਠ ਪਾ ਯਾਰ।
ਨਹੀਂ ਜੀ ਨਹੀਂ
ਚਲੋ ਤੂੰ ਥੱਲੇ ਆ ਹੁਣ,
ਮਹਾਰਾਜ ਜੀ, ਮੇਰਾ ਪੂਰਾ ਜ਼ੋਰ ਲਾਤਾ।
ਜੋ ਤੇਰਾ ਲੱਗਿਆ ਨਹੀਂ ਹਜੇ
ਹਾਂ,
ਨਹੀਂ ਜੀ, ਪੂਰਾ ਜ਼ੋਰ
ਤੂੰ ਵੀ ਲਾ ਲਾ ਕਰੋ ਮਾੜਾ ਜਾ, ਤੂੰ ਵੀ ਲਾ ਮਾੜਾ ਜਿਹਾ ਉਰਾ।
ਹੈਂ। ਆਪਾਂ ਲਾਦਾ ਮਨਾ ਨੌ
ਇਹਦਾ ਲਾਈ, ਉਹਦਾ ਲਾਈ, ਉਹਦਾ ਜ਼ੋਰ ਲਾਈ ਜਾਂਦਾ, ਜ਼ੋਰ ਤਾਂ ਉਹ ਨਹੀਂ, ਉਹ ਨਹੀਂ ਥੱਲੇ ਆ ਰਿਹਾ ਹੈਗਾ।
ਥੱਲੇ ਆ ਲਾਂਦਾ ਰਾ ਦੇਖ ਯਾਰ ਇਹਨਾਂ ਨੇ ਯਾਰ।
ਨਹੀਂ ਜੀ ਨਹੀਂ, ਬਸ ਐ ਤੂੰ ਥੱਲੇ ਮੈਂ ਕਿੱਥੇ ਜਾਊਂਗਾ ਫਿਰ ਫੇਰ ਸਾਹ ਵੀ ਨਹੀਂ ਆਉਣਾ ਜੇ ਤੂੰ ਥੱਲੇ ਫੇਰ ਹੋ ਗਿਆ ਮੈਂ।
ਤੂੰ ਆਪਦੀ ਰੋਟੀ ਰੱਖ ਕੇ ਨਹੀਂ ਸਾਂਭਦਾ ਹੋਊਗਾ। ਆਪਾਂ ਤਾਂ ਕਹਿੰਦੇ ਯਾਰ ਇਹ ਕੰਮ ਕੌਣ ਕਰੂ ਯਾਰ ਵੀ ਤੈਨੂੰ ਸਾਹ ਨਾਲ ਸਾਹ ਤੈਨੂੰ ਆਵੇ।
ਨਹੀਂ ਆਉਂਦਾ ਜੀ ਫੇਰ। ਨਹੀਂ ਜੀ ਨਹੀਂ,
ਮੈਂ ਤਾਂ ਕਹਿੰਦਾ ਜਾਂਦੀਆਂ ਵੀ ਛੇ ਵਜੇ ਪੱਠ ਜਾਂਦੀਆਂ ਦੋਨੇ ਫਿਰੀ ਜਾਣਗੀਆਂ ਇਕੱਠੀਆਂ ਵਿਚਾਰੀਆਂ।
ਹੁਣ ਤਾਂ ਪੂਰੇ ਥੱਲੇ ਵਗ ਗਿਆ।
ਇਹ ਹੈ ਵੀ ਕਿਸੇ ਦਾ, ਆਈ ਵੀ ਘਰੋਂ ਆ ਹਨਾ, ਇਹ ਆਈ ਵੀ ਕਿਸੇ ਘਰੋਂ ਆ ਇਹ।
ਹਾਂਜੀ, ਨਾ ਆਪਣੀ ਹੀ ਹੈ,
ਐ ਨਹੀਂ ਪੂਰੀ ਕਿਹੜਾ ਜੰਮੀ ਆ ਇਹ ਘਰੇ
ਜੰਮੀ ਵਰਗੀ ਹੋਈ ਹੈ, ਛੋਟੀ ਜਿਹੀ ਪਾਲੀ ਹੈ।
ਜਾਂਦੀ ਘਰੇ ਗਿੱਜੀ ਹੋਈ ਐ।
ਹਾਂ
ਜਿਹੜੀ ਮਾਂ ਵੀ ਆ ਉਹ ਔਖਾ ਕਰਦੀ ਆ ਭੈਣ ਦੀ।
ਹੂੰ
ਇਹ ਤਾਂ ਘਰੇ ਰੱਖਣਾ ਇਹ ਬਾਹਰ।
ਹਾਂ ਜੀ ਹਾਂ, ਆਪਾਂ ਤਾਂ ਘਰੇ ਘਰੇ
ਦੇਖ ਲੈ ਬਈ ਸਹੀ ਕੱਢੀ ਮਾੜੀ, ਦੇਖ ਲੈ ਬਈ ਯਾਰ।
ਪਾਪਾ ਜੀ ਲੱਤ ਪਹਿਲਾਂ ਘੜੀ ਤੋਂ ਇੱਕੜੇ ਹੈ ਜੀ ਜੰਮ ਨੂੰ।
ਪਰਸ ਲੈ ਗਏ ਨੇ ਅੱਜ।
ਹਾਂ ਜੀ,
ਉਰੇ ਆ, ਉਰੇ ਹੁਣ।
ਉਹਨਾਂ ਆ ਜਾ ਆ ਹੱਥੇ ਪਰਾਂ ਮੂੰਹ ਦਾ ਪਰਾਂ ਉਹਨਾਂ ਆਇਆ ਕਰ ਮੂੰਹ ਦਾ।
ਤਾਂ ਹੀ ਕੋਈ ਨਹੀਂ।
ਕੀ ਹੋ ਗਿਆ ਮਾਪਾ ਨੂੰ?
ਆ ਕਰੀ ਬੰਦ।
ਉਹ ਲੜਦੀ ਆ ਵੀ ਕਿੰਨੇ ਇੰਨੇ ਪੈਸੇ ਕਿਉਂ ਘੱਟ ਮੰਗ ਲਏ। ਮੈਂ ਕਿਹਾ ਚੱਲ ਹੁਣ ਮੰਡੀ ਜਾ।
ਚੱਲ ਜੇ ਤੁਸੀਂ ਆਪਦੀ ਲੜਾਈ ਭਗਵਾਨ ਲੜਾ ਲੜੋ ਨਾ, ਆਖਰ ਤੂੰ ਰੋਟੀ ਖਾਣੀ ਆ ਵਿਚਾਰੀ ਤੂੰ ਕਿਤੇ ਹੋਰ
ਹਾਂ, ਨਾ ਨਾ ਲੜਨ ਵਾਲੀ ਗੱਲ ਨਹੀਂ।
ਆਹ
ਚੱਲ ਨਹੀਂ ਨਹੀਂ, ਉਹ ਜਦ ਚਾਰ ਬੰਦਿਆਂ ਦੀ ਗੱਲ ਹੋ ਗਈ, ਰੋਟੀ ਚਾਰ ਦਿਨ ਨਾ ਹੀ ਖਾਵਾਂਗੇ, ਕੀ ਫਰਕ ਪੈਂਦਾ ਹੈ?
ਛਾਪਾ ਛੜੀ।
ਉਹ ਲੰਗਰ ਚੱਲਦੇ ਨੇ ਹੁਣ ਤਾਂ, ਤੂੰ ਕਰ ਸੌਦਾ ਕਰ।
ਹਾਂ, ਸਵਾਦ ਦੇ ਲੰਗਰ ਬਥੇਰੇ ਚੱਲਦੇ।
ਲੰਗਰ ਤਾਂ ਨਿਬੜ ਗਏ।
ਕੋਈ ਨਾ ਦੁਬਾਰਾ।
ਉਹ ਲੰਗਰ ਲੰਗਰ ਕਿੱਥੇ ਭਾਗ ਲੰਗਰ ਸਾਹਿਬ ਦੇ ਲਾਉਣੇ ਪੈ ਕਰਨਗੀਆਂ। ਲੈ ਫੜ,
ਚਾ ਰੋਟੀ ਤਾਂ ਅਸੀਂ ਖਵਾ ਦਾਂਗੇ।
ਹਾਂ,
ਤੈਨੂੰ ਗੱਲ ਕੀ ਕਹੂੰਗਾ ਦੇਣੀ ਦੀ, ਜੇ ਤੈਨੂੰ ਪੁੱਗੂਗੀ ਹਾਂ ਕਰਦੀ ਨਹੀਂ।
ਕਹਿ ਦੇ ਕਹਿ ਦੇ ਕਹਿ ਦੇ ਕਹਿ ਦੇ।
ਹੱਥ ਦਾ ਕੱਢ ਲਾ।
ਹੱਥ ਕੱਢ, ਆਹ ਮਗਰ ਹੱਥ ਚੱਕ, ਆ ਫੜ ਪਾ ਕਾਪੀ ਵੀ ਪੱਠ ਪਾ ਯਾਰ ਜੇ ਪਾਉਣੀ ਆ।
ਹੋਰ ਬਸ ਠੀਕ ਆ ਯਾਰ, ਦਸ ਹਜ਼ਾਰ ਦੀ ਹੋਈ।
ਹਾਂਜੀ। ਦਸ ਹਜ਼ਾਰ ਦੀ
ਕਿਹੜੀ ਹੋ ਗਈ?
ਆਹਾ ਕਰਦੇ ਆ।
ਕਰ ਦੋ ਫਿਰ
ਨਹੀਂ ਜੀ
ਇਹ ਮੰਨਦਾ ਨਹੀਂ ਹੈਗਾ ਲਗਾ।
ਮੰਨੂਗਾ, ਮੈਂ ਕੋਲੇ ਆਉਣਾ ਤੇ।
ਬਸ ਆ ਜਾਓ, ਬਣਾ ਲਓ ਫਿਰ।
ਹਾਂ ਵੀ, ਹੁਣ ਦੱਸੋ ਕੀ ਮੰਗਿਆ ਤੈਂ?
ਇਹਨੇ ਇਹਨੇ ਯਾਰ ਪੰਦਰਾਂ ਮੰਗਿਆ।
ਹਾਂਜੀ।
ਪੰਦਰਾਂ।
ਹੂੰ।
ਲੈਂਦਾ ਕੌਣ ਹੈ?
ਆ ਬਾਈ ਖੜੇ ਨੇ।
ਆ ਬਾਈ।
ਹਾਂ ਜੀ।
ਤੇ ਬਾਈ ਨੇ ਕਿੰਨੇ ਪੈਸੇ ਲਏ ਨੇ?
ਮੈਂ ਨਹੀਂ ਲਾਉਂਦਾ ਕੋਈ, ਇਹ ਬੋਲਦੇ ਨਹੀਂ।
ਨਹੀਂ, ਪੁੱਛਣਾ ਦਾ ਹੱਕ ਆ ਆਪਾਂ ਨੂੰ।
ਮੈਂ ਲਾ ਦੀ ਪਹਿਲਾਂ ਅੱਠ ਹਜ਼ਾਰ ਰੁਪਇਆ।
ਠੀਕ ਹੈ, ਅੱਠ ਘੱਟ ਹੈ।
ਉਹ ਚਾਹੇ ਇੱਕ ਰੁਪਿਆ ਕਹਿ ਦੋ ਜੀ, ਆਪਾਂ ਗੁੱਸਾ ਥੋੜੋ ਕਰਨਾ ਹੈਗਾ।
ਹਾਂ, ਮੈਂ ਮੈਂ ਨੌ ਲਾਤਾ। ਖੜ ਜਾ, ਮੈਂ ਨੌ ਲਾਤਾ,
ਨਾ, ਗੁੱਸਾ ਕੋਈ ਨਹੀਂ।
ਇਹਦੇ ਵੀ ਕੋਈ
ਇਹ ਆ ਗਿਆ ਤੇਰਾਂ ਤੇ, ਮੈਂ ਹੁਣ ਦਸ ਲਾਤਾ।
ਹੂੰ।
ਕਰਦੇ ਵਿਚਾਲੇ ਹੁਣ।
ਗੱਭਣ ਇਹ?
ਫੰਡਰ ਹੈ ਨਾ,
ਨਾ ਗੱਬਣ ਨਹੀਂ ਹੈਗੀ, ਆਪਾਂ ਝੂਠ ਨਹੀਂ ਮਾਰਦੇ।
ਨਾ, ਝੂਠ ਤਾਂ ਇਹ ਬੋਲਦਾ ਨਹੀਂ, ਸਹੀ ਗੱਲ ਹੈ।
ਨਾ ਫੰਡਰ ਹੈ।
ਗੱਬਣ ਨਹੀਂ ਹੈਗੀ।
ਸਾਡੀ ਮੰਡੀ ਵੀ ਆਇਆ ਕਰੋ।
ਧਨੌਲੇ ਮੰਡੀ ਤੇ ਪਹੁੰਚਿਆ ਕਰੋ ਬਾਈ ਵੱਧ ਤੋਂ ਵੱਧ।
ਕੋਈ ਨਾ ਜੀ, ਕੋਈ ਨਾ, ਆਵਾਂ।
ਇਹ ਪਠਾ ਕਰੇ ਮਸਜਿਦ ਨੂੰ ਦਵਾਵਾਂ ਤੈਨੂੰ ਦੱਸੋ ਫੇਰ ਬਗਾਵਾਂ ਇਹ ਵੀ ਨਾਜ ਵਗ ਲੱਦਾ ਲੱਦ ਲਿਆ ਕਰ, ਤੂੰ ਰੋਟੀ ਨਹੀਂ ਖਾ ਖਾਣੀ ਟੋਟੇ ਖਾ ਲਿਆ ਕਰੋ ਨਾਲੇ।
ਧਨੌਲੇ ਪਹੁੰਚਿਆ ਕਰੋ ਲਾਜ਼ਮੀ।
ਦੱਸ ਫਿਰ।
ਕੋਈ ਨਾ ਜੀ, ਕੋਈ ਨਾ।
ਚੰਗਾ, ਹਰੇਕ ਬੁੱਧਵਾਰ।
ਹਾਂਜੀ, ਬਸ ਦੱਸਤਾ ਜੀ, ਇਹ ਤੋਂ ਘੱਟ ਦੇਣੇ ਨਹੀਂ ਜੀ।
ਇਹ ਆ ਤੇਰੇ ਦਾ।
ਬਾਰਾਂ ਨਹੀਂ ਖਾਂਦਾ ਆਪਾਂ ਨੂੰ, ਠੀਕ ਹੈ, ਸਹੀ ਗੱਲ ਹੈ ਨਾ?
ਚਲੋ ਕੋਈ ਨੀ।
ਇੱਕ ਸੱਟ ਲਾ ਕੇ ਦੇਖ ਲੈ,
ਹਾਂ।
ਮਾਰ ਬਈ ਮਾਰ ਸੱਟ ਤੂੰ ਹੀ।
ਸੱਟ ਲਾ ਕੇ ਦੇਖ, ਇਹ ਵੀ ਗਰੀਬ ਬੰਦਾ ਆਇਆ ਐਡੀ ਦੂਰੋਂ।
ਹਾਂ,
ਆ ਫੜ ਯਾਰ।
ਨਹੀਂ ਜੀ,
ਫੜਤਾ
ਇਹਦਾ ਯਾਰ
ਮੋੜ ਦੀ।
ਨਾ ਮੋੜ ਦੀ।
ਮੁੱਕੋ ਮੁੱਕਦਾ ਖੋਲਦਾ ਨਹੀਂ
ਤੂੰ ਮੈਨੂੰ ਫੜਾਓ
ਤੁਸੀਂ ਦੱਸ
ਯਾਰ ਇਹ।
ਜੀ, ਦੱਸੋ ਤਾਂ
ਤੁਸੀਂ ਦੱਸ ਦੋ, ਤੁਸੀਂ ਖੁਸ਼ ਹੋ ਕੇ ਤਾਂ ਆਪੇ ਕਹਿ ਦਿਓ ਬਸ।
ਤੁਸੀਂ ਦੱਸੋ,
ਖੁਸ਼ ਹੋਇਆ, ਮੈਂ ਤਾਂ ਖੁਸ਼ੀ ਹੈਗਾ, ਤੂੰ ਖੁਸ਼ ਚਾਹੀਦਾ।
ਉਹ ਲੈ,
ਤੁਸੀਂ ਦੱਸੋ ਜੀ, ਫਰਕ ਧਰ ਕੱਢ ਦਾਂਗੇ।
ਸਾਢੇ ਦਸ ਦੀ ਪੱਠ ਪਾ ਯਾਰ,
ਮੈਂ ਤਾਂ ਖੁਦ ਦੱਸਿਆ।
ਉਹ ਫਕੜ ਤੋਂ ਲੈ ਸਾਈ ਤੋਂ
ਹਾਂ, ਨਹੀਂ ਨਹੀਂ ਜੀ,
ਸਾਢੇ ਦਸ ਹਜ਼ਾਰ ਦੀ ਪੱਠ ਪਾ ਦੇ ਯਾਰ।
ਬਸ ਠੀਕ ਆ, ਹੁਣ ਤਾਂ
ਨਹੀਂ ਜੀ, ਮਹਾਰਾਜ ਪੁੱਗਦੇ ਨਹੀਂ।
ਇਹ ਯਾਰ ਮੇਰਾ ਪਤਾ ਯਾਰ, ਇਹ ਵੀ ਨਹੀਂ ਮਾਰਨੇ
ਬਹੁਤ ਕਹਿ, ਮੈਂ ਤਾਂ ਬੋਲਿਆ
ਮਹਾਰਾਜ ਜੀ ਪੁੱਗਦੇ
ਵਿਚਾਰੇ।
ਨਹੀਂਗਾ।
ਨਹੀਂ, ਪੱਟ ਪੱਟ ਵੀ ਦੇਖੋ ਜੀ ਮਹਾਰਾਜ।
ਇਹ ਵੀ ਕੱਟ
ਹਾਂ,
ਕਹਿ ਦਿੰਦਾ ਇਹ।
ਹੱਥ ਜਿਹਾ ਕਰਨਾ
ਹਾਲ ਤਾਂ ਦੰਦ ਤੋੜਿਆ ਜੀ,
ਮਾਂ ਤਾਂ ਕਹ
ਨਾ ਦੋ ਬੁ- ਬੁੱਗੀ ਹੋ ਗਈ।
ਦੋ ਦੰਦ ਹੋ ਗਈ, ਦੋ।
ਹਾਂ, ਤੋੜ ਦੇ ਪੂਰੇ ਤਾਂ ਨਹੀਂ ਹੋਈ।
ਦੋ ਦੰਦ ਹੋ ਗਈ।
ਉਹ ਵੀਰੇ ਹੈਗੀ ਹੋਰ ਗੁੰਜਾਇਸ਼ ਤੇਰੇ ਚ?
ਗੁੰਜਾਇਸ਼ ਛੋਟੇ ਜਿਹੇ ਤਾਂ ਹੈ ਹੀ ਨਹੀਂ ਹੁਣ ਜਮੀ ਥੱਲੇ ਆਉਣ ਦੀ।
ਨਾ ਸਾਡੀ ਮੇਰੇ ਤਾਂ ਬੱਕਰੀ ਵੀ ਨਹੀਂ ਹੈਗੀ ਇਹਦੀ ਆ ਬੱਕਰੀ ਬਾਈ ਦੀ
ਦੋ ਦੰਦ ਹੈ।
ਦੋ ਦੰਦ ਆ।
ਦੋ ਦੰਦ ਹੋ
ਲੈ ਮੈਨੂੰ ਫੜਾ ਸਾਈ।
ਤੇ ਸਾਢੇ ਦਸ ਦੀ ਫੜੋ।
ਸਾਡੇ ਲੈ ਬਈ
ਬੱਤਾ ਹੀ ਦੇਖਣੇ ਪਰ
ਦੱਸਦਾ
ਹੁਣ ਨਾ ਜਵਾਬ ਦੇਈ।
ਨਾ ਨਾ, ਇਹ ਨਹੀਂ
ਕਹਿ ਦੇ ਵੀਰੇ
ਨਹੀਂ, ਉਹ ਬਸ ਦੱਸ ਤੈਂ ਹੁਣ ਕੇ ਬਾਅਦ ਇਹਦੇ ਵਿੱਚ ਹੈਗਾ, ਦੱਸ ਤਾਂ
ਨਾ ਨਾ, ਹੋਰ ਨਹੀਂ ਕੁਛ ਕਹਿਣਾ।
ਯਾਰ ਹੁਣ ਹੁਣ ਅੜ ਕੇ ਸੌਦਾ ਚੱਲੂਗਾ, ਹੁਣ ਉਧਰ ਵੀ ਨਰਮ ਹੋਊਗਾ ਤੂੰ ਮੈਂ
ਰਿਹਾ ਇਹ।
ਨਾ, ਮੈਨੂੰ ਹੈ ਹੈ ਨਹੀਂ
ਉਹ ਬਸ।
ਲਕੀਰ ਖਿੱਚ ਕੇ ਨਹੀਂ ਹੋਣਾ।
ਯਾਰ।
ਨਾ ਲਖੀਰ ਖਿੱਚ ਕੇ ਨਹੀਂ ਹੋਣਾ।
ਇਹ ਇਹਦਾ ਉਦੋਂ ਮੰਨਦਾ ਨਹੀਂ
ਮੈਂ ਮੁੜ
ਤੂੰ ਗਰੀਬ ਬੰਦਾ ਯਾਰ।
ਜਾਂ ਪਤਾ ਹੋਰ ਆ ਜਾਊ।
ਮੋੜਾਂਗੇ ਅਸੀਂ ਤੂੰ ਤੂੰ ਲਿਆ ਮੈਨੂੰ ਫੜਾ ਦੋ ਸਹੀ ਸਾਈ ਤੇਰੇ ਫਿੱਟਰਾ ਚ ਲੈ
ਤੁਸੀਂ ਵੀ ਜਵਾਬ ਦੇ ਦਿਓ, ਜਵਾਬ ਦੇ ਦਿਓ ਤੁਸੀਂ ਵੀ।
ਓ ਬਲਾ
ਜਵਾਬ ਦੇ ਦਿਓ।
ਯਾਰ
ਜੇ ਤੁਹਾਨੂੰ ਨਾ ਹਿੱਟ ਲੱਗਾ, ਜਵਾਬ ਦੇ ਦਿਓ।
ਲੈ ਭਾਈ ਹੱਥ ਕਰੋ, ਗਿਆਰਾਂ ਹਜ਼ਾਰ ਦੇ ਦਿੰਦੇ ਨੇ।
ਤੂੰ ਵੀ ਜਵਾਬ ਦੇ ਸਕਦਾ।
ਨਹੀਂ।
ਬੋਲੋ ਰੇ।
ਦੇਖ ਲੈ ਕਿਉਂ ਬਾਈ
ਲੈਣੀ ਹੈ?
ਦੇ ਹੈ।
ਲੈਣੀ ਹੈ ਤਾਂ ਫੜਾ ਚੱਲ ਦੇ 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 ਮੇਰੇ ਪੈਸੇ ਕੱਢ ਫੜਾ ਜਾਂ ਫੜਾ
ਦੇ ਪਰਾਂ ਤੇ ਬੈਠ ਕੰਮ।
ਨਾ, ਠੀਕ ਆ ਗੱਲ,
ਚੱਲ ਠੀਕ ਹੈ।
ਅਰੇ ਬੜਾ
ਗੱਲ ਇੱਕੋ ਹੀ ਕਰੋ। ਮਾਰ ਥਾਪੀ ਫਿਰ।
ਹਾਂ ਦੇ ਆਪਾਂ ਯਾਰ ਵਿਚਾਲੇ ਸੌਦਾ ਬੰਦਾ ਤਾਂ ਹੀ
ਇੱਕ ਤਾਂ
ਮਾਰ
ਹੁੰਦਾ ਨਾ।
ਨਾ, ਕੋਈ ਚੱਕਰ ਨਹੀਂ ਯਾਰ, ਜਿਹੜੀ ਗੱਲ ਹੋ ਗਈ ਫਿਰ।
ਨਹੀਂ ਯਾਰ, ਤੂੰ ਖੁਸ਼ ਹੈ?
ਕੋਈ ਨਾ ਜੀ, ਕੋਈ ਨਾ।
ਖੁਸ਼ ਹੋ ਗਈ, ਹਾਂ ਕਰੀਆ।
ਉਹਨੂੰ ਪੁੱਛ ਲੈ।
ਉਹੀ ਨਾ ਖੁਸ਼ ਆ ਜੀ, ਮੈਂ ਕਹਤੀ ਜਿਹੜੀ ਗੱਲ
ਬਾਕੀ ਆ ਪੁੱਛਣ ਨੂੰ ਤਾਂ ਇੰਨੇ ਬੰਦੇ ਖੜੇ ਨੇ, ਉਹ ਤਾਂ
ਰਾਇ ਕਰਨੀ ਕਰ ਲੈ। ਨਹੀਂ ਨਹੀਂ, ਰਾਇ ਕਰ ਸਕਦਾ ਹੈ।
ਉਹ ਨਹੀਂ ਕਹਿੰਦਾ ਮੈਂ ਲੜੂ ਆਪਣੇ ਜਾ ਕੇ।
ਉਹਨੂੰ ਕੀ ਕਰਾਂਗੇ ਪੁੱਛ ਕੇ? ਉਹ ਕੀ ਪੰਜ ਸੌ ਚਾਰ ਸੌ ਨਾਲ ਕੋਈ ਘਾਟਾ ਨਹੀਂ ਆਉਂਦਾ ਲਾਣ ਦਾ, ਠੀਕ ਹੈ ਕਿ ਨਹੀਂ?
ਕੋਈ ਚੱਕਰ ਨਹੀਂ।
ਉਹ ਘਾਟਾ ਵਾਲਾ ਦਾ ਤੂੰ ਕਹਾਂ ਹੋਰ ਪੁੱਛਣਾ ਆਇਆ।
ਆ ਗਾਹਾਂ ਨੂੰ ਫੇਰ ਬੰਦਾ
ਇਹਨੂੰ ਵਾਅਦਾ ਕਰੇ ਬਾਈ ਨੂੰ,
ਇਹ
ਵਾਅਦਾ ਕਰੇ।
ਆ।
ਇਹਦੀ ਜੋੜੀ ਬਣ ਗਈ ਯਾਰ।
ਵਾਅਦਾ ਕਰੇ ਬਾਈ ਨੂੰ, ਸਿੰਘ ਸੁੱਖ ਦੀ ਚੰਗੀ ਹੈ।
ਹੋਰ
ਇੱਕ ਦੋ ਦੂਜੀ ਵੀ ਇਹੀ ਹੈ।
ਹਾਂ ਜੀ, ਹਾਂ।
ਚਲੋ ਆਪਣੀ ਬੱਟ ਲਵੇ ਲੈ ਜਾ ਉਹਨੂੰ, ਲਿਖਾਈ ਆਪੇ ਕਰਾਊ ਇਹ।
ਬਸ ਠੀਕ, ਲਿਖਾਈ ਕਰਾਊ ਆਪੇ ਹੁਣ।
ਕਰਾ ਦੋ, ਕਰਾ ਦੋ।
ਕੋਈ ਨਾ ਜੀ,
ਲਿਖਾਈ ਤਾਂ ਫਰੀ ਹੈ ਵੀਰੇ, ਲਿਖਾਈ ਦਾ ਕੋਈ ਪੰਗਾ ਨਹੀਂ।
ਬਸ ਛੋੜ ਦੇ ਵਿੱਚ ਹੋ ਜੂ, ਛੋੜ ਚ ਹੋ ਜੂ।
ਦੋ ਲੱਗਾ ਫਰੀ ਫਰੀ ਮੇਰੀ
ਚਲੋ ਤਾਂ।
ਚਲੋ ਵੀ ਖੋਲ ਲੋ ਇਹਨੂੰ, ਲੈ ਕੇ ਚੱਲੋ ਕਾਊਂਟਰ ਤੇ। ਗੈਨ ਲਾਂ ਦੇ ਤਾਂ ਖੜੇ ਆ ਉਰੇ।
ਥਾਪੀ ਨਹੀਂ ਮਾਰ। ਨਹੀਂ, ਥਾਪੀ ਥੋੜਾ ਘਰੇ ਪ੍ਰੋਬਲਮ ਆ ਯਾਰ।
ਨਹੀਂ ਨਹੀਂ, ਥਾਪੀ ਮਾਰ ਮਾੜੀ ਜੀ, ਚੱਲ। ਆਏ ਹਾਏ, ਲੈ ਰੱਸਾ ਵੀ ਤੈਨੂੰ ਉਹ ਦੇ ਚਾਹੇ ਚਾਰ ਬੰਨ ਲੈ ਇਹਦੇ ਨਾਲ।
ਚੱਲ ਖਾਏ।
ਚੱਲ ਫੜਾ ਮੁੰਡਾ ਓਏ, ਓਏ
ਲੈ ਭਾਈ।
ਠੀਕ ਆ ਬਾਈ, ਲਿਖਾਈ ਕਰਾ ਦੇ ਹੁਣ ਜਾ ਕੇ ਇਹਨਾਂ ਨੂੰ, ਪਰਚੀ ਉਹ ਕਰਾ ਕੇ ਦੇ ਦੇ ਮੁੰਡੇ ਨੂੰ।
ਮੁੰਡਾ ਹੀ ਹੈ। ਚੱਲ ਜਾ ਦੇ ਨਾਲ ਜਾਓ।
ਚੱਲ ਚੱਲ,
ਉਹਦੇ ਨਾਲ ਇਹਨੂੰ ਫੜਾ ਮੁੰਡੇ ਨੂੰ, ਇਹਦੇ ਨਾਲ ਜਾਓ।
ਇਹਨੂੰ ਫੜਾ, ਇਹਨੂੰ ਫੜਾ ਓਏ, ਇਹਨੂੰ ਫੜਾ ਨਿੰਮੇ ਇਹਨੂੰ।
ਲੈ ਵੀ ਤੇਰੀ ਝੋਲੀ ਰੱਸਾ ਪਾਈਏ ਮੁੰਡਿਆ।
ਚਲੋ ਇਹਨੂੰ ਪਾਇਆ ਮੁੰਡੇ ਨੂੰ, ਇਹ ਭਾਈ ਨੂੰ ਸ਼ੌਂਕ ਆ ਮੁੰਡੇ ਨੂੰ।
ਓ ਖੜ ਜਾ ਓਏ।
ਉਹ ਭੱਜ ਗਈ ਬਾ ਆ ਵੜ ਓਏ ਬੱਲੂ।
ਆ ਆ ਆ ਆ ਲੈ ਲਈ, ਆ ਲੈ ਲਈ ਕਰਾਉਂਦੇ ਲੈ ਲੈ।
ਆ ਲਿਆ ਰੱਸਾ ਓਏ, ਫੜ ਲਈ। ਆ ਸੀ, ਆ ਸੀ।
ਉਹਦੇ ਰੱਸੀ ਖੁੱਲੀ ਪਈ ਹੋਈ ਆ।
ਬੰਨੇ ਉੱਥੇ ਜਾ ਕੇ।
ਲੈ ਵੀ ਬੰਨਿਆ ਇਹਨੂੰ। ਇੱਕ ਲਾਈਨ ਆਈ ਸੀ ਬਾਈ, ਇਹਨੂੰ ਦੋ ਲੈ ਕੇ ਦੇਤੀਆਂ ਹਨਾ ਬਾਈ।
ਹਾਂ ਹਾਂ, ਸਹੀ ਗੱਲ ਹੈ ਜੀ।
ਯਾਰ ਨਾ ਨਹੀਂ ਸੋਹਣੀ ਆ ਪੱਠ ਯਾਰ,
ਚਾ ਹੁਣ ਜੀ ਲੱਗਿਆ ਰਹੂ ਦੋਨਾਂ ਦਾ।
ਹਾਂ ਜੀ ਲੱਗਿਆ ਰਹੂ, ਗੱਲ ਤਾਂ ਉਹੀ ਸੀ, ਗੱਲ ਤਾਂ ਇਹ ਹੈ ਸਾਰਿਆਂ ਨੂੰ।
ਸੋਹਣੀ ਪੱਠ ਵਧੀਆ ਨਹੀਂ ਯਾਰ ਇਹ।